ਏਕਤਾ ਵੈਲਫੇਅਰ ਕਲੱਬ ਇੱਕੀਵਾਂ ਜਾਗਰਣ ਜੋ ਕਰਾਇਆ ਜਾ ਰਿਹਾ ਹੈ ਲਲਹੇੜੀ ਰੋਡ ਖੰਨਾ, ਸਰਦੂਲ ਸਿਕੰਦਰ ਦੀ ਯਾਦ ਵਿੱਚ।
ਬਾਈ ਜੀ ਵੱਲੋਂ ਬਹੁਤ ਸਾਰਾ ਮਾਣ, thank ਬਾਈ ਜੀ, ਬਹੁਤ ਬਹੁਤ ਸ਼ੁਕਰੀਆ।
ਹੱਸ ਕੇ ਫੜਾ ਦੇ ਅੱਜ ਪੱਲਾ ਮਾਏ ਮੇਰੀ, ਹੱਸ ਕੇ ਫੜਾ ਦੇ ਅੱਜ ਪੱਲਾ ਮਾਏ ਮੇਰੀ,
ਹੱਸ ਕੇ ਫੜਾ ਦੇ ਪੱਲਾ ਮਾਏ ਮੇਰੀਏ।
ਤਾੜੀ। ਹਰ ਸੰਗ ਤਾਰੇ ਕੱਲਾ, ਹਰ ਸੰਗ ਤਾਰੇ ਕੱਲਾ, ਕੱਲਾ ਮਾਏ ਮੇਰੀਏ, ਹੱਸ ਕੇ ਫੜਾ ਦੇ ਅੱਜ ਪੱਲਾ
ਮਾਏ ਮੇਰੀਏ।
ਸਾਲ ਪਹਿਲਾਂ ਸ਼ੁਰੂ ਕੀਤਾ ਸੀ।
ਹੁਣ ਇੱਕ ਤਾਲੀ ਜ਼ੋਰਦਾਰ ਤਾਰਾ ਪੀਠ ਦੇ ਨਾਮ ਤੇ ਵਜਾ ਦਿਓ, ਖੁੱਲ ਕੇ ਤਾਲੀਆਂ ਵਜਾ ਦਿਓ। ਸੋ ਆਓ, ਜਾਗਰਣ ਦੀ ਖੂਬਸੂਰਤੀ ਮਹਾਮਾਈ ਲਾਲ ਚੁੰਨੀਆਂ ਦੇ ਨਾਲ ਔਰ ਨਿੱਕੀਆਂ ਨਿੱਕੀਆਂ ਕੰਜਕਾਂ ਦੇ ਰੂਪ ਦੇ ਵਿੱਚ ਆਪ ਆ ਕੇ ਇਸ ਵਿਸ਼ਾਲ ਜਾਗਰਣ ਦੇ ਵਿੱਚ ਪਤਾ ਨਹੀਂ ਕਿਹਨੂੰ ਕਿਹਨੂੰ ਆਸ਼ੀਰਵਾਦ ਦੇ ਰਹੇ।
ਹਰੇਕ ਸਾਲ ਹੁੰਦਾ ਤੇ ਇਸ ਸਾਲ ਵੀ।
ਸੋ ਮੈਂ ਜਿਨ੍ਹਾਂ ਨੂੰ ਮੰਚ ਤੇ ਸੱਦਾ ਦੇ ਰਹੀ ਹਾਂ, ਸੋ ਹੁਣ ਤੁਸੀਂ ਤਾਲੀਆਂ ਵਜਾ ਦਿਓ ਸਾਰੰਗ ਸਿਕੰਦਰ ਜੀ ਦੇ ਲਈ, ਖੁੱਲ ਕੇ ਤਾਲੀਆਂ ਵਜਾਓ।
ਕਿਉਂਕਿ ਉਹ ਕਿਵੇਂ ਖੁਸ਼ ਹੁੰਦੀ ਸ਼ੇਰਾਂ ਵਾਲੀ ਮਾਈ। ਉਹ ਕਿਵੇਂ ਖੁਸ਼ ਹੁੰਦੀ ਸ਼ੇਰਾਂ ਵਾਲੀ ਮਾਈ, ਮੂੰਹੋਂ ਕੁਝ ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਚਿੰਤਪੁਰਨੀ ਨੂੰ ਪਸੰਦ ਕਿਵੇਂ ਆਈ, ਮਹਾਰਾਣੀ ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਸੁਣੀਏ। ਜੈ ਮਾਤਾ ਦੀ।
ਦਰਬਾਰ ਸਾਵਰੀਆ, ਗਾਈਏ ਗਾਈਏ ਐਸੋ ਸਜੋ ਸੇਵਾ ਨਿਸਾਵਰੀਆ, ਨਿਸਾਵਰੀਆ, ਉਹ ਸਗਲਾ ਕਰਾਰੀ ਹੁਕਮ ਬਸ ਆਪੇ ਕੋ ਅਜਿਓ ਸੇਵਾ ਮੇ ਥਾਰੀ ਜਗ ਚਲਾਓ ਉਹ ਥਨੇ ਕੌਣ ਨਿਭਾਣੋ ਕੇ ਕਿਸ ਤਨ ਕੀ ਹੈ।